ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜੈ ਬੱਚਨ ਜੀ ਤੇ ਜਗਦੀਪ ਜਗਦੀਪ ਧਨਖੜ ਜੀ ਦੀ ਜਿਹੜੀ ਆਪਸ 'ਚ ਗੱਲਬਾਤ ਪਾਰਲੀਮੈਂਟ 'ਚ ਹੋਈ ਹੈ ਉਹਦੇ ਬਾਰੇ। ਉਹਦੇ ਬਾਰੇ ਹੀ ਨਹੀਂ, ਇਸ ਗੱਲਬਾਤ ਸਾਰਿਆਂ ਦੇ ਰਿਲੇਟਡ ਹੈ। ਆਪਣੇ ਹਿੰਦੁਸਤਾਨ ਦੇ ਵਿੱਚ ਤੇ ਜ਼ਿਆਦਾਤਰ ਪੰਜਾਬੀਆਂ ਦੇ ਵਿੱਚ ਈਗੋ ਨੂੰ ਬੜੇ ਲੋਕ ਸੈਟਿਸਫਾਈ ਕਰਦੇ ਨੇ। ਇਹ ਨਹੀਂ ਸੋਚਦੇ ਵੀ ਜਿਹੜਾ ਇੰਨਾ ਟੈਕਸ ਪੇਅਰਸ ਦਾ ਪੈਸਾ ਇਸ ਚੀਜ਼ 'ਤੇ ਲੱਗ ਰਿਹਾ ਵੀ ਤੁਹਾਨੂੰ ਉੱਥੇ ਗੱਲ ਕਰਨ ਦਾ ਟਾਈਮ ਮਿਲੇ ਅਤੇ ਤੁਸੀਂ ਕੁਛ ਨਵੇਂ ਰੂਲਸ 'ਤੇ ਕਿਵੇਂ ਸੁਸਾਇਟੀ ਨੂੰ ਹੋਰ ਜ਼ਿਆਦਾ ਚੰਗਾ ਬਣਾਇਆ ਜਾ ਸਕੇ ਉਸ ਬਾਰੇ ਗੱਲ ਕਰਨ ਜਾਂਦੇ ਹੋ, ਅਤੇ ਜਿਹਦੇ ਪੈਸੇ ਤੋਂ ਜਾਂਦੇ ਹੋ ਅਤੇ ਜਿਹਦੇ ਪੈਸੇ ਨਾਲ ਇੰਨੀਆਂ ਤਨਖਾਹਾਂ ਲੈਂਦੇ ਹੋ, ਉਹਨੂੰ ਤੁਸੀਂ ਕੀ ਡਿਲੀਵਰ ਕਰ ਰਹੇ ਹੋ? ਆਪਦੀ ਈਗੋ ਨੂੰ ਸੈਟਿਸਫਾਈ ਕਰਨ ਲਈ ਇਸ ਉਮਰ 'ਚ ਜਾ ਕੇ ਵੀ ਬੰਦੇ ਰੌਲਾ ਪਾਉਣਗੇ। ਇਹੀ ਕੰਮ ਪੰਜਾਬ ਸਰਕਾਰਾਂ ਦਾ ਵੀ ਆਪਾਂ ਆਪਣੀ ਹੁਮੇ ਹੰਕਾਰ 'ਚ ਇੰਨੇ ਡੁੱਬੇ ਹੋਏ ਆ, ਆਪਾਂ ਨੂੰ ਪੰਜਾਬ ਡੁੱਬਦਾ ਨਹੀਂ ਦਿਖ ਰਿਹਾ, ਪਰ ਜੇ ਕੋਈ ਮੇਰੀ ਮੇਰੀ ਇਸ ਹੋਂਦ ਨੂੰ ਮਾੜੀ ਜਿਹੀ ਕੋਈ ਗੱਲ ਉੱਚੀ ਨੀਵੀਂ ਕਹਿ ਦੇ ਤੇ ਉਹਦੇ ਪਿੱਛੇ ਆਪਾਂ ਕਿੱਡੇ ਵੱਡੇ, ਕਿੰਨੇ ਪੱਤਰਕਾਰ, ਕਿੰਨਾ ਕੁ- ਕੁਛ ਆਪਾਂ ਕਿੰਨਾ ਅੰਦਰ ਦੇਣ ਨੂੰ ਜਾਂਦੇ ਹਾਂ ਸਰਕਾਰਾਂ ਦੇ ਰੂਪ 'ਚ, ਕਿੰਨੀ ਕਰੂਅਲਟੀ ਕਰਦੇ ਆ ਵੀ ਆਪਾਂ, ਕਿਉਂਕਿ ਇਹਨੇ ਸਾਡੇ ਹੰਕਾਰ ਨੂੰ ਠੇਸ ਲਾਤੀ। ਵੀ ਇਸ ਬਾਰੇ ਜ਼ਰੂਰ ਵਿਚਾਰਨਾ ਚਾਹੀਦਾ। ਆਮ ਸੰਗਤ ਨੂੰ ਵੀ ਦੇਖ ਕੇ ਜਿਹੜੇ ਈਗੋਇਸਟਿਕ ਲੀਡਰ ਨੇ ਉਹਨਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।